N N R news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬੜੀ ਦੁੱਖ ਦੀ ਗੱਲ ਹੈ ਕਿ ਨਕੋਦਰ ਦੀ ਰੇਹੜੀ ਮਾਰਕੀਟ ਦੇ ਵਿੱਚ ਮੌਜੂਦ ਹਾਂ, ਤਾਂ ਰੇਹੜੀ ਮਾਰਕੀਟ ਬਿਲਕੁਲ ਲੱਗਣ ਦੀ ਤਾਂ ਦੂਰ ਦੀ ਗੱਲ ਹੈ ਕਿ ਹਾਲਾਤ ਇਹ ਹੋ ਚੁੱਕੇ ਹੈ ਕਿ ਜਿਸ ਤਰ੍ਹਾਂ ਕੋਈ ਇੱਥੇ ਵੱਡਾ ਕੂੜੇ ਦਾ ਢੇਰ, ਮੁਸ਼ਕ ਸਮੈਲ ਇੰਨੀ ਜ਼ਿਆਦਾ ਆ ਰਹੀ ਹੈ ਕਿ ਦੱਸਿਆ ਨਹੀਂ ਜਾ ਸਕਦਾ। ਤੇ ਇਹ ਉਹੀ ਸੜਕ ਹੈ ਜਿੱਥੋਂ ਦੇ ਲੰਘ ਕੇ ਅੱਗੇ ਮਰਾਸ਼ਾ ਲੋਕ ਜਾਂਦੇ ਆ। ਤਾਂ ਹਾਲਾਤ ਕੀ ਹੋ ਚੁੱਕੇ ਨੇ ਨਕੋਦਰ ਸ਼ਹਿਰ ਦੇ, ਥਾਂ ਥਾਂ ਗੰਦਗੀ ਦੇ ਢੇਰ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਸਾਹਮਣੇ ਤਸਵੀਰ ਦੇਖ ਸਕਦੇ ਹੋ ਕੀ ਹਾਲਾਤ ਹੈ। ਤੇ ਸਾਹਮਣੇ ਇਹ ਪਾਣੀ ਵਾਲੀ ਇੱਕ ਉੱਚੀ ਵੱਡੀ ਟੈਂਕੀ ਹੈ, ਜਿੱਥੋਂ ਕਿ ਅੱਧਾ ਨਕੋਦਰ ਕਹਿ ਸਕੀਏ ਜਾਂ ਸਾਰਾ ਨਕੋਦਰ ਪਾਣੀ ਇੱਥੋਂ ਪੀਂਦਾ ਹੈ। ਤੇ ਥੱਲੇ ਹਾਲਾਤ ਕੀ ਹੈ ਗੰਦਗੀ ਦੇ। ਇੱਧਰ ਸਾਹਮਣੇ ਦੇਖ ਲਓ ਕਿ ਪਸ਼ੂ ਫਿਰਦੇ ਵਿੱਚ ਉਹ ਗੰਦਗੀ ਦੇ ਮੂੰਹ ਮਾਰਦੇ। ਤਾਂ ਮਾੜੇ ਹਾਲਾਤ।
ਪ੍ਰਦੀਪ ਤਾਂ ਸਹੀ ਹੈ ਨਾ, ਪ੍ਰਦੀਪ ਕੁਝ ਬੋਲੇ ਅੱਜ ਉਦੋਂ ਬੋਲੇ।
ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਪ੍ਰਸ਼ਾਸਨ ਤਾਂ ਪ੍ਰਸ਼ਾਸਨ ਤਾਂ ਬਿਲਕੁਲ ਇੱਥੇ ਸੁਣਨ ਦੀ ਤਾਂ ਦੂਰ ਦੀ ਗੱਲ ਹੈ, ਆਉਣਾ ਵੀ ਚੰਗਾ ਨਹੀਂ ਸਮਝਿਆ ਜੋ ਹਾਲਾਤ ਬਣ ਚੁੱਕੇ ਹੈ। ਨਗਰ ਕੌਂਸਲ ਕੀ ਕਰ ਰਹੀ ਹੈ, ਬਹੁਤ ਸਾਰੇ ਸਵਾਲ ਨੇ। ਤਾਂ ਇੱਕ ਵੱਡੀਆਂ ਬਿਮਾਰੀਆਂ ਫੈਲਣ ਦਾ ਖਦਸ਼ਾ ਵੀ ਹੈ ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਨਕੋਦਰ ਵਾਸੀਓ, ਇਹ ਨਕੋਦਰ ਵਾਸੀਆਂ ਦੇ ਭਲੇ ਦੀ ਗੱਲ ਹੈ। ਧੰਨਵਾਦ।